ਸਭ ਮੈਂ ਜਾਣੋ ਕਰਤਾ ਏਕ, ਸਾਧ ਸੰਗਤ ਮਿਲ ਬੁੱਧ ਵਿਵੇਕ। ਸਭ ਮਹਿ ਜਾਣੋ ਕਰਤਾ ਏਕ, ਸਾਧ ਸੰਗਤ ਮਿਲ ਬੁੱਧ ਵਿਵੇਕ। ਦਾਸ ਸਗਲ ਕਾ ਸੋਡ ਅਭਿਮਾਨ, ਨਾਨਕ ਕੋ ਗੁਰ ਦੀਨੋ ਦਾਨ। ਦਾਸ ਸਗਲ ਕਾ ਸੋਡ ਅਭਿਮਾਨ, ਨਾਨਕ ਕੋ ਗੁਰ ਦੀਨੋ ਦਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਸਤਿਗੁਰਾਂ ਦੀ ਕਿਰਪਾ ਸਦਕਾ ਅੱਜ ਵੀ ਆਪਾਂ ਪਾਵਨ ਪਵਿੱਤਰ ਅੰਗ ਤਿੰਨ ਸੌ ਸਤੱਤਰ ਤੇ ਹੀ ਸੁਭਾਏਮਾਨ ਸ਼ਬਦ ਵਿੱਚੋਂ ਪੰਕਤੀਆਂ ਪੜ੍ਹੀਆਂ ਨੇ। ਜੋ ਸਤਿਗੁਰਾਂ ਨੇ ਸਮਝਾਉਣਾ ਕੀਤਾ, ਹੇ ਮਨੁੱਖ, ਹੇ ਮਨੁੱਖ, ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ। ਮਹਾਰਾਜ ਕਹਿੰਦੇ ਸਭ ਮੈਂ ਜਾਣੋ ਕਰਤਾ ਏਕ। ਹੇ ਭਾਈ, ਸਭਨਾਂ ਵਿੱਚ ਇੱਕ ਕਰਤਾਰ ਨੂੰ ਹੀ ਵਸਦਾ ਪਛਾਣਦਾ ਹਾਂ। ਗੁਰੂ ਮਹਾਰਾਜ ਨੇ ਆਪਣੇ ਤੇ ਢੁਕਾ ਕੇ ਗੱਲ ਕਹੀ ਹੈ ਬਈ ਮੈਂ ਹੁਣ ਸਭਨਾਂ ਵਿੱਚ ਇੱਕ ਕਰਤਾਰ ਨੂੰ ਹੀ ਵਸਦਾ ਪਛਾਣਦਾ ਹਾਂ। ਸਭ ਵਿੱਚ ਇੱਕ ਨੂੰ ਪਛਾਣਨ ਦਾ ਭਾਵ ਹੈ ਵੀ ਮੇਰ ਤੇਰ ਮੁੱਕ ਗਈ। ਮੇਰ ਤੇਰ, ਮੇਰ ਤੇਰ ਕੀ ਹੁੰਦੀ ਆ? ਆਪਾਂ ਘਰ ਪਰਿਵਾਰ ਵਿੱਚ ਹੀ ਦੇਖਦੇ ਹੁੰਦੇ ਹਾਂ, ਆਪਾਂ ਸੁਣਦੇ ਹਾਂ, ਆਹ ਸਾਡਾ ਕਮਰਾ, ਉਹ ਤੁਹਾਡਾ ਕਮਰਾ, ਇਹ ਮੇਰ ਤੇ ਤੇਰ ਆ, ਆਹ ਮੇਰਾ ਉਹ ਤੇਰਾ। ਇਹਦਾ ਭਾਵ ਇਹੀ ਆ ਵੀ ਜੇ ਸਭ ਦੇ ਵਿੱਚ ਪ੍ਰਭੂ ਪਰਮਾਤਮਾ ਕਰਤੇ ਨੂੰ ਵੇਖਣਾ, ਜਦੋਂ ਵੇਖਣ ਲੱਗ, ਵੇਖਣ ਦੀ ਬਿਰਤੀ ਬਣ ਗਈ, ਆਪਾਂ ਐਂ ਸਮਝਦੇ ਹਾਂ ਗੱਲ ਵੀ ਜਿਸ ਵੀ ਮਨੁੱਖ ਦੀ ਪ੍ਰਭੂ ਪਰਮਾਤਮਾ ਨੂੰ ਸਭਨਾਂ ਦੇ ਵਿੱਚ ਵੇਖਣ ਦੀ ਬਿਰਤੀ ਬਣਦੀ ਹੈ, ਉਹਦੀ ਮੇਰ ਤੇ ਤੇਰ ਖਤਮ ਹੋ ਜਾਂਦੀ ਹੈ। ਸਭ ਮੈਂ ਜੋਤ ਜੋਤ ਹੈ ਸੋਏ। ਗੁਰੂ ਦੀ ਕਿਰਪਾ ਨਾਲ, ਗੁਰੂ ਦੇ ਗਿਆਨ ਮੁਤਾਬਕ ਉਸ ਮਨੁੱਖ ਦੀ ਬਿਰਤੀ ਬਣ ਜਾਂਦੀ ਹੈ। ਫੇਰ ਕੋਈ ਮੇਰ ਤੇਰ ਤੇ ਕੋਈ ਈਰਖਾ ਨਾ ਦਵੈਤ, ਨਾ ਕੋਈ ਸਾੜਾ, ਨਾ ਕੋਈ ਜੈਲਸ ਮਨੁੱਖ ਦੇ ਕੋਲੋਂ ਦੂਰ ਹੋ ਜਾਂਦੀ ਆ। ਸਭ ਮੈਂ ਜਾਣੋ ਕਰਤਾ ਏਕ, ਵੀ ਉਹ ਅਕਾਲ ਪੁਰਖ ਵਾਹਿਗੁਰੂ ਨੇ ਸਭ ਨੂੰ ਪੈਦਾ ਕੀਤਾ, ਸਭ ਨੂੰ ਇੱਕੋ ਜਿਹੇ ਅੰਗ ਪੈਰ ਦਿੱਤੇ ਨੇ, ਇੱਕੋ ਜਿਹਾ ਹੀ ਸਭ ਨੂੰ ਖਾਣ ਪਾਣ ਤੇ ਆਕਸੀਜਨ, ਟੈਂਪਰੇਚਰ, ਪਾਣੀ, ਸਭ ਨੂੰ ਇੱਕੋ ਜਿਹਾ ਹੀ ਜੀਵਨ ਜੀਣ ਵਾਸਤੇ ਦਾਤ ਹੈ ਇਹ। ਜਿਵੇਂ ਸੁਖਮਨੀ ਸਾਹਿਬ ਵਿੱਚ ਪੰਕਤੀ ਪੜ੍ਹਦੇ ਹੁੰਦੇ ਹਾਂ, ਰਾਜ ਰੰਕ ਕੋ ਲਾਗੇ ਤੁੱਲ ਪਵਨ। ਪਵਨ ਦਾ ਮਤਲਬ ਆ ਵੀ ਸਾਰਿਆਂ ਨੂੰ, ਰਾਜੇ ਨੂੰ ਵੀ ਅਤੇ ਕੰਗਾਲ ਨੂੰ ਵੀ ਇੱਕੋ ਜਿਹੀ ਹਵਾ ਆਕਸੀਜਨ ਮਿਲਦੀ ਹੈ। ਕੋਈ ਇਹ ਨਹੀਂ ਹੈ ਵੀ ਜਿਹੜਾ ਕੰਗਾਲ ਆ ਜਾਂ ਗਰੀਬ ਆ ਉਹਨੂੰ ਕੋਈ ਹੋਰ ਹਵਾ ਮਿਲਦੀ ਆ ਅਤੇ ਅਮੀਰ ਕੋਈ ਮਹਿੰਗੀ ਹਵਾ ਲੈ ਰਿਹਾ, ਨਾ, ਇੱਕੋ ਜਿਹੀ। ਹਾਂ, ਪੈਸੇ ਦੇ ਜ਼ੋਰ 'ਤੇ ਪੈਸਾ ਜਿਹਦੇ ਕੋਲ ਜ਼ਿਆਦਾ ਆ ਉਹ ਮਹਿੰਗੇ ਕੱਪੜੇ ਵੀ ਪਾ ਸਕਦਾ, ਮਹਿੰਗੀਆਂ ਗੱਡੀਆਂ ਵੀ ਰੱਖ ਸਕਦਾ, ਉਹ ਚੈਪਟਰ ਵੱਖਰਾ। ਉਹ ਇੱਕ ਦੁਨਿਆਵੀ ਸਹੂਲਤ ਦੀ ਗੱਲ ਹੋ ਗਈ, ਸਹੂਲਤ ਦੀ ਦੁਬਾਰੇ ਦੁਨਿਆਵੀ ਸਹੂਲਤ ਹੈ ਉਹ। ਠੀਕ ਆ ਜੀ। ਕਈ ਵਾਰੀ ਉਹ ਇੱਕ ਬੰਦੇ ਦੇ ਕੱਪੜੇ ਇੰਨੇ ਦੇ ਹੁੰਦੇ ਆ ਜਿੰਨੇ ਦਸਾਂ ਜੀਆਂ ਦੇ ਬਣ ਜਾਂਦੇ ਨੇ। ਚਲੋ ਇਹ ਨਹੀਂ ਆਪਾਂ ਗੱਲ ਸਮਝਣੀ, ਆਹ ਸਮਝਣੀ ਆ ਵੀ ਜੋ ਮਹਾਰਾਜ ਪ੍ਰਭੂ ਪਰਮਾਤਮਾ ਨੇ ਸਭ ਮਹਿ ਜਾਣੋ ਕਰਤਾ ਏਕ ਦੀ ਗੱਲ ਕਰੀ ਆ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ, ਵੀ ਸਾਰਿਆਂ ਦੇ ਵਿੱਚ ਹੀ ਪ੍ਰਭੂ ਪਰਮਾਤਮਾ ਦੀ ਜੋਤ ਟਿਕੀ ਹੋਈ ਆ। ਉਹ ਅਕਾਲ ਪੁਰਖ ਵਾਹਿਗੁਰੂ ਨੇ ਇੱਕੋ ਹੀ ਮਟੀਰੀਅਲ ਦੇ ਸਰੀਰ ਬਣਾਏ ਨੇ। ਅੱਖਾਂ, ਨੱਕ, ਕੰਨ, ਮੁੱਖ, ਹੱਥ, ਪੈਰ, ਗਿਆਨ ਇੰਦਰੇ, ਕਰਮ ਇੰਦਰੇ, ਸਭ ਇੱਕੋ ਜਿਹੇ ਅਕਾਲ ਪੁਰਖ ਵਾਹਿਗੁਰੂ ਦੀ ਦਾਤ ਹੈ। ਜਿਸ ਮਨੁੱਖ ਦੀ ਇਹ ਬਿਰਤੀ ਬਣਦੀ ਆ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ, ਗੁਰੂ ਗਿਆਨ ਨਾਲ ਜੁੜਿਆ, ਜਦੋਂ ਬਿਰਤੀ ਬਣਦੀ ਆ ਫਿਰ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਏ। ਫਿਰ ਉਹਦੀ ਇਹ ਬਿਰਤੀ ਬਣ ਜਾਂਦੀ ਆ ਗੁਰਮੁਖ ਪਿਆਰੇ ਦੀ। ਭਗਤ ਪਿਆਰਿਆਂ ਦੀ ਬਾਣੀ ਵਿੱਚ ਆਉਂਦੀਆਂ ਨੇ ਪੰਕਤੀਆਂ ਵੀ ਸਾਰਿਆਂ ਵਿੱਚ ਹੀ ਅਕਾਲ ਪੁਰਖ ਵਾਹਿਗੁਰੂ ਨੂੰ ਦੇਖਦਾ, ਫਿਰ ਉਹ ਗੁਰੂ ਦਾ ਪਿਆਰਾ। ਅੱਛਾ, ਇਹ ਸੋਝੀ ਆਉਣੀ ਕਿੱਥੋਂ ਆ? ਇਹ ਬੁੱਧੀ ਬਣਨੀ ਕਿਵੇਂ ਆ? ਮਹਾਰਾਜ ਨੇ ਦੱਸਿਆ, ਸਾਧ ਸੰਗਤ ਮਿਲ ਬੁੱਧ ਵਿਵੇਕ। ਗੁਰੂ ਦੀ ਸੰਗਤ ਵਿੱਚ ਮਿਲ ਕੇ ਚੰਗੇ ਮੰਦੇ ਦੀ ਪਰਖ ਕਰਨ ਵਾਲੀ ਅਕਲ ਪ੍ਰਾਪਤ ਹੁੰਦੀ ਹੈ, ਚੰਗੇ ਮੰਦੇ ਦੀ। ਹੁਣ ਇੱਥੇ ਚੰਗਾ ਮੰਦਾ ਇਹ ਨਹੀਂ ਦੇਖਣਾ ਵੀ ਮਨੁੱਖ ਇਹ ਮਾੜਾ ਇਹ ਚੰਗਾ, ਮਨੁੱਖ ਇੱਕੋ ਜਿਹਾ ਹੀ ਆ। ਆਪਾਂ ਪਹਿਲਾਂ ਗੱਲ ਕਰ ਰਹੇ ਹਾਂ ਹੁਣ ਗੁਰੂ ਦੀ ਕਿਰਪਾ ਸਦਕਾ ਵੀ ਸਭ ਕੁਛ ਇੱਕੋ ਜਿਹਾ ਮਟੀਰੀਅਲ, ਇੱਕੋ ਜਿਹਾ ਸਵਾਸ, ਅੱਗ, ਤਪਸ ਜੋ ਵੀ ਹੈ, ਸਾਰਾ ਸਰੀਰ ਇੱਕੋ ਮਟੀਰੀਅਲ ਦੇ ਨਾਲ ਚੱਲ ਰਿਹਾ ਅਤੇ ਇੱਕੋ ਹੀ ਆਕਸੀਜਨ, ਹਵਾ, ਪਾਣੀ, ਅੱਗ।
ਆਦਤਾਂ ਕਰਕੇ ਮਨੁੱਖ ਚੰਗਾ ਮਾੜਾ ਹੋ ਸਕਦਾ ਹੈ, ਹੁੰਦਾ ਹੈ। ਆਦਤਾਂ ਕਰਕੇ ਆਪਣੀ ਮੱਤ ਮੁਤਾਬਕ ਚੰਗਾ ਤੇ ਮਾੜਾ ਹੁੰਦਾ ਹੈ। ਤੇ ਮਨੁੱਖਤਾ ਦੇ ਵਿੱਚ ਊਚ ਨੀਚ ਜਾਤ, ਜਿਹੜੀ ਜਾਤ ਕਰਕੇ ਲੋਕੀ ਮੰਨੀ ਫਿਰਦੇ ਨੇ, ਜਾਤਾਂ ਦੇ ਆਧਾਰ 'ਤੇ ਵੰਡੀਆਂ ਪਾਈਆਂ ਹੋਈਆਂ ਨੇ, ਜਾਤਾਂ ਦੇ ਆਧਾਰ 'ਤੇ ਨਫ਼ਰਤ ਕਰਦੇ ਨੇ, ਗੱਲਬਾਤ ਵੀ ਉਹੋ ਜਿਹੀ ਕਰਦੇ ਨੇ, ਇਹ ਮਜ਼੍ਹਬੀ ਆ, ਇਹ ਚਮਾਰ ਆ, ਇਹ ਝੌਰ ਆ, ਇਹ ਸੀਂਬਾ, ਇਹ ਨਾਈ ਆ। ਬਸ ਇਹ ਇਹ ਮਨੁੱਖਤਾ ਨੇ ਬਣਾਈਆਂ। ਇੱਕ ਮੰਨੂ ਸਿਮਰਤੀ ਆ ਗ੍ਰੰਥ, ਹਿੰਦੂ ਧਰਮ ਦਾ ਗ੍ਰੰਥ ਆ, ਮੇਰਾ ਖਿਆਲ ਸਨਾਤਨ ਧਰਮ ਦਾ ਗ੍ਰੰਥ ਆ। ਇਹ ਵੰਡੀਆਂ ਉਹਨਾਂ ਵਿੱਚ ਦੱਸੀਆਂ, ਗੁਰੂ ਗੁਰੂ ਗ੍ਰੰਥ ਸਾਹਿਬ ਵਿੱਚ ਕੋਈ ਵੰਡੀ ਨਹੀਂ। ਗੁਰੂ ਗ੍ਰੰਥ ਸਾਹਿਬ ਵਿੱਚ ਤਾਂ ਸਭ ਮੈਂ ਜੋਤ ਜੋਤ ਹੈ ਸੋਏ, ਇੱਕੋ ਹੀ ਪ੍ਰਭੂ ਪਰਮਾਤਮਾ ਦਾ ਰੂਪ ਆ ਸਭ, ਇੱਥੇ ਨਹੀਂ ਕੋਈ ਵੀ ਵਿਤਕਰਾ। ਇੱਥੇ ਗੁਰਬਾਣੀ ਵਿੱਚ ਪੰਕਤੀ ਇਹ ਹੈਗੀ ਆ ਜ਼ਰੂਰ ਵੀ ਖਸਮ ਵਿੱਚ ਵਿਸਾਰੇ ਤੇ ਕਮਜਾਤ, ਵੀ ਜਿਹੜੀ ਪ੍ਰਭੂ ਪਰਮਾਤਮਾ ਨੂੰ ਜੀਵ ਇਸਤਰੀ ਵਿਸਾਰੀ ਬੈਠੀ ਆ, ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ, ਵੀ ਜਿਹੜੀ ਜੀਵ ਇਸਤਰੀ ਪ੍ਰਭੂ ਪਰਮਾਤਮਾ ਨੂੰ ਵਿਸਾਰੀ ਬੈਠੀ ਹੈ, ਜਿਹਨੇ ਦਾਤਾਂ ਦਿੱਤੀਆਂ ਨੇ, ਮਨੁੱਖੇ ਜਨਮ ਦੀ ਦਾਤ ਦਿੱਤੀ ਆ, ਸੁੱਖ ਸਹੂਲਤਾਂ ਦਿੱਤੀਆਂ ਨੇ, ਜਿਹਨੇ ਇੰਨਾ ਕੀਮਤੀ ਸਰੀਰ ਦਿੱਤਾ ਜਿਹੜਾ ਵੀ ਕਿਸੇ ਵੀ ਕੀਮਤ 'ਤੇ ਮਿਲ ਨਹੀਂ ਸਕਦਾ, ਉਹ ਅਕਾਲ ਪੁਰਖ ਵਾਹਿਗੁਰੂ ਨੇ ਫਰੀ ਵਿੱਚ ਦਿੱਤਾ। ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਭੁੱਲਿਆ ਬੈਠਾ ਮਨੁੱਖ, ਉਹ ਕਮੀਨੀ ਜਾਤ ਦਾ। ਮਹਾਰਾਜ ਨੇ ਦੱਸਿਆ ਖਸਮ ਵਿਸਾਰੇ ਤੇ ਕਮਜਾਤ। ਕਮਜਾਤ ਦਾ ਮਤਲਬ ਕਮੀਨੀ ਜਾਤ ਵਾਲਾ ਮਨੁੱਖ ਉਹ ਆ ਜਿਹੜਾ ਪ੍ਰਮਾਤਮਾ ਦੇ ਨਾਮ ਨੂੰ ਭੁੱਲਿਆ ਹੋਇਆ। ਅੱਗੇ ਮਹਾਰਾਜ ਨੇ ਦੱਸਿਆ ਦਾਸ ਸਗਲ ਕਾ ਛੋੜ ਅਭਿਮਾਨ। ਹੇ ਭਾਈ, ਮੈਂ ਹੰਕਾਰ ਛੱਡ ਕੇ ਸਭਨਾਂ ਦਾ ਦਾਸ ਬਣ ਗਿਆ ਹਾਂ। ਸਭਨਾਂ ਦਾ ਦਾਸ ਕਿਵੇਂ ਬਣਨਾ? ਨਿਮਰਤਾ ਰੱਖਣੀ, ਸਤਿਕਾਰ ਕਰਨਾ, ਇਹ ਦਾਸੀ ਆ। ਹੋਰ ਚਿੰਤਾ ਜਾਂ ਟੈਨਸ਼ਨ ਦਾ ਬੱਠਲ ਸਿਰ 'ਤੇ ਰੱਖਿਆ ਹੋਇਆ ਨਹੀਂ ਉਦਾਸੀ, ਵੀ ਚਿੰਤਾ ਬਈ ਬਹੁਤ, ਮਤਲਬ ਵੀ ਟੈਨਸ਼ਨ ਪਈ ਹੋਈ ਆ, ਉਦਾਸ, ਉਹ ਨਹੀਂ। ਉਹ ਤੇਰੀ ਆਪ ਦੀ ਪਰੇਸ਼ਾਨੀ ਸਹੇੜੀ ਹੋਈ ਆ। ਦੱਦੇ ਦੋਸ਼ ਨਾ ਦੇਊ ਕਿਸੇ ਦੋਸ਼ ਕਰਮਾ ਆਪਣਿਆਂ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ।
ਦੱਦੇ ਦੋਸ਼ ਨਾ ਦੇਊ ਕਿਸੇ, ਦੋਸ਼ ਕਰਮ ਆਪਣਿਆ, ਜੋ ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਵੀ ਹੋਰ ਨਾ ਕਿਸੇ ਨੂੰ ਦੋਸ਼ ਦੇਈਂ, ਜੇ ਤੂੰ ਟੈਨਸ਼ਨ ਦਾ ਭਾਰ ਚੱਕੀ ਫਿਰਦਾ ਤਾਂ ਪਰੇਸ਼ਾਨੀਆਂ ਦੇ ਵਿੱਚ ਫਸਿਆ ਹੋਇਆ, ਉਹ ਤੇਰਾ ਆਪ ਦਾ ਕਰਮ ਹੈ। ਪ੍ਰਭੂ ਪਰਮਾਤਮਾ ਨੇ ਕੋਈ ਵੀ ਤੈਨੂੰ ਫਿਕਰ ਫਾਕਾ ਨਹੀਂ ਦਿੱਤਾ। ਉਹ ਅਕਾਲ ਪੁਰਖ ਵਾਹਿਗੁਰੂ ਨੇ ਤੈਨੂੰ ਪੈਦਾ ਕਰਕੇ ਤੇਰੀ ਦੇਖ ਰੇਖ ਕਰ ਰਿਹਾ। ਸਭਨੀ ਥਾਈਂ ਜਿੱਥੇ ਹੋ ਜਾਈਂ ਤੂੰ, ਸਭਨੀ ਥਾਈਂ ਤੇਰੇ ਅੰਗ ਸੰਗ ਆ ਸਦਾ ਹੀ। ਰੱਬ ਨੂੰ ਜਾਂ ਗੁਰੂ ਨੂੰ ਲਾਂਭੇ ਨਹੀਂ ਦੇਣੇਗੇ। ਪਸਾਰਾ ਆਪਦਾ ਪਸਾਰਿਆ ਹੋਇਆ, ਜਾਂ ਕਿਸੇ ਨੇ ਕਰਜ਼ਾ ਦੇਣਾ, ਕਈ ਕਹਿੰਦੇ ਹੁਣ ਆਮ ਹੀ ਸੁਣਦੇ ਰਹਿੰਦੇ ਹੋ, ਕਿਸ਼ਤਾਂ ਦੇਣੀਆਂ ਜੀ, ਇੱਧਰਲਾ ਔਖਾ, ਬੜਾ ਔਖਾ। ਉਹ ਔਖਾ ਭਾਈ ਤੂੰ ਆਪਣੇ ਆਪ ਹੋਇਆ, ਉਹ ਤਾਂ ਫਿਰ ਵੀ ਤੇਰੀ ਮਦਦ ਕਰਦਾ ਪ੍ਰਭੂ ਪਰਮਾਤਮਾ। ਜੇ ਤੂੰ ਅਰਦਾਸ ਬੇਨਤੀ ਕਰਦਾ ਨਾ ਆ ਕੇ, ਫਿਰ ਵੀ ਤੈਨੂੰ ਝਮੇਲੇ 'ਚੋਂ ਛਡਾਉਂਦਾ, ਫਸਾਉਂਦਾ ਨਹੀਂ ਹੈ। ਦਾਸ ਸਗਲ ਕਾ ਛੋਡ ਅਭਿਮਾਨ ਦਾ ਭਾਵ ਇਹੀ ਦੱਸਿਆ ਇੱਥੇ ਵੀ ਹੇ ਭਾਈ, ਮੈਂ ਹੰਕਾਰ ਛੱਡ ਕੇ ਸਭਨਾਂ ਦਾ ਦਾਸ ਬਣ ਗਿਆ ਹਾਂ। ਮੈਂ ਹੰਕਾਰ ਦੇ ਵਿੱਚ ਹੁਣ ਫਰਾਟੇ ਨਹੀਂ ਮਾਰਦਾ। ਕਈ ਹੰਕਾਰ ਵਿੱਚ ਹੀ ਕੜੇ ਰਹਿੰਦੇ ਨੇ ਬਲੇ, ਆਪਣੇ ਵਾਲੀ ਭਾਸ਼ਾ 'ਚ ਜੇ ਇੱਧਰ ਕਹੀਏ ਨਾ, ਕੜੇ ਬਲੇ ਰਹਿੰਦੇ ਨੇ, ਦੁਖੀ ਸਦਾ ਹੀ, ਮੱਚੇ ਸੜੇ ਜਿਹਨੂੰ ਕਹਿੰਦੇ ਆਪਾਂ ਪੰਜਾਬੀ 'ਚ। ਮਾੜੀ ਮਾੜੀ ਗੱਲ 'ਤੇ, ਮਾੜੀ ਮਾੜੀ ਗੱਲ 'ਤੇ ਲੜਾਈ, ਹਰੇਕ ਗੱਲ ਨੂੰ ਪੁੱਠਾ ਸੋਚਣਾ, ਉਹ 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 ਕੜੇ ਬਲੇ ਰਹਿੰਦੇ ਨੇ, ਉਹ ਪ੍ਰਭੂ ਪਰਮਾਤਮਾ ਦੀ ਬਖਸ਼ਿਸ਼ ਹਾਸਲ ਨਹੀਂ ਕਰ ਸਕਦੇ। ਮੈਂ ਤਾਂ ਇਹ ਕਹੂੰਗਾ ਇੱਥੇ ਗੱਲ, ਜਿਹੜਾ ਸਦਾ ਹੀ ਕੜਿਆ ਬਲਿਆ ਰਹਿੰਦਾ, ਹਰੇਕ ਗੱਲ ਨੂੰ ਬਲ ਪਾ ਕੇ ਲੜਾਈ ਸ਼ੁਰੂ ਕਰ ਲੈਣੀ ਹੈ। ਆ ਗੱਡੀਆਂ ਪਿੱਛੇ ਹੀ ਕਹੀ ਆ, ਕੱਲ੍ਹ ਹੀ ਮੇਰੇ ਨਾਲ ਹੋਈ ਸੀ, ਨਾਲੇ ਵਧੀਆ ਗੱਡੀ ਲੰਘਦੀ ਆ ਉਹਦੀ, ਫੇਰ ਵੀ ਔਖਾ ਭਾਰਾ ਹੋਈ ਜਾਵੇ। ਕੁਛ ਥੋੜ੍ਹਾ ਜਿਹਾ ਮੰਦਾ ਵੀ ਬੋਲਿਆ, ਉਹ ਰਿਸ਼ਤੇਦਾਰ ਹੀ ਸੀਗੇ, ਉਹ ਆ ਗਏ, ਕਹਿੰਦੇ ਚੱਲ ਆ ਜਾ ਹੁਣ, ਫਿਰ ਮੁੜ ਕੇ ਪੈਰੀਂ ਹੱਥ ਲਾਈ ਜਾਵੇ। ਮਹਾਰਾਜ ਕਹਿੰਦੇ ਦਾਸ ਸਗਲ ਕਾ ਛੋਡ ਅਭਿਮਾਨ, ਜਿਹੜਾ ਗੁਰੂ ਦਾ ਪਿਆਰਾ, ਰੱਬ ਦਾ ਪਿਆਰਾ, ਉਹ ਆਪਣਾ ਹੰਕਾਰ ਛੱਡ ਦਿੰਦਾ ਤੇ ਸਾਰਿਆਂ ਦੇ ਨਾਲ ਨਿਮਰਤਾ ਪਿਆਰ ਰੱਖਦਾ। ਨਾਨਕ ਕੋ ਗੁਰ ਦੀਨੋ ਦਾਨ। ਮਹਾਰਾਜ ਨੇ ਸਮਝਾਉਣਾ ਕੀਤਾ ਵੀ ਮੈਨੂੰ ਨਾਨਕ ਨੂੰ ਗੁਰੂ ਨੇ ਵਿਵੇਕ ਬੁੱਧ ਦੀ ਅਜਿਹੀ ਦਾਤ ਬਖਸ਼ੀ ਹੈ ਕਿ ਮੈਂ ਹੰਕਾਰ ਛੱਡ ਕੇ ਸਭਨਾਂ ਦਾ ਦਾਸ ਬਣ ਗਿਆ ਹਾਂ। ਇੱਥੇ ਨਾਂ ਲਿਖ ਕੇ ਸੱਚੇ ਪਾਤਸ਼ਾਹ ਨੇ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਉੱਤਮ ਪੁਰਖ ਵਿੱਚ ਗੱਲ ਕਰੀ ਹੈ, ਸਮਝਾਇਆ ਮਨੁੱਖਤਾ ਨੂੰ ਹੈ। ਇਹ ਨਹੀਂ ਹੈ ਵੀ ਹੁਣ ਗੁਰੂ ਨਾਨਕ ਸਾਹਿਬ ਪਹਿਲਾਂ ਹੰਕਾਰੀ ਸੀ ਜਾਂ ਨਾ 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 ਨਾ, ਉਹ ਤਾਂ ਆਪਣੇ ਤੇ ਢੁਕਾ ਕੇ ਗੱਲ ਕਰੀ ਆ, ਸਮਝਾਇਆ ਮਨੁੱਖਤਾ ਨੂੰ। ਉਹ ਤਾਂ ਅਕਾਲ ਪੁਰਖ ਵਾਹਿਗੁਰੂ ਦਾ ਰੂਪ ਜੋਤ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਸਤਿਗੁਰਾਂ ਦੀ ਕਿਰਪਾ ਸਦਕਾ ਹੀ ਆ ਬੈਠੇ ਆ ਸਤਿਗੁਰੂ ਦੀ ਹਜ਼ੂਰੀ ਵਿੱਚ, ਨਾਮ ਬਾਣੀ ਨਾਲ ਜੁੜੇ, ਉਹਨਾਂ ਦੀ ਕਿਰਪਾ ਹੀ ਆ ਇਹ। ਉਹ ਤਾਂ ਬਹੁਤ ਵੱਡੇ ਪੈਗੰਬਰ ਹੋਏ ਨੇ। ਪੈਗੰਬਰ ਦਾ ਭਾਵ ਹੁੰਦਾ ਨਵਾਂ ਪੈਗਾਮ ਲੈ ਕੇ ਆਉਣਾ ਸੰਸਾਰ ਦੇ ਵਿੱਚ। ਇਹ ਕਲਯੁੱਗ ਦੇ ਵਿੱਚ। ਨਾਲੇ ਇੱਕ ਹੋਰ ਗੱਲ ਆ ਜੀ, ਕਲਯੁੱਗ ਬਾਹਰ ਹੀ ਨਹੀਂ ਹੈਗਾ ਕਿਤੇ ਵੀ ਬਾਹਰ ਕਲਯੁੱਗ ਆਇਆ ਕਿਤੇ ਵੀ ਅੱਜ ਮੈਂ ਦੁਆਪਰ ਆ ਜੀ, ਤ੍ਰੇਤਾ ਜੀ, ਸਤਯੁੱਗ ਆ, ਕਲਯੁੱਗ ਆ, ਨਾ। ਕਲਯੁੱਗ ਮਨੁੱਖ ਦੇ ਅੰਦਰ ਹੈ, ਬਾਹਰ ਕਲਯੁੱਗ ਕਿਤੇ ਨਹੀਂ ਹੈ। ਬਾਹਰ ਤਾਂ ਤਾਂ ਆਪਾਂ ਬਦਲਿਆ ਹੋਵੇ ਨਾ ਵੀ ਚੰਦ ਤੇ ਸੂਰਜ ਬਦਲ ਕੇ ਚੜ੍ਹਦੇ ਹੋਣ, ਇਹਨਾਂ ਦਾ ਰੰਗ ਰੂਪ ਹੋਰ ਹੋਵੇ, ਤਪਸ ਹੋਰ ਹੋਵੇ, ਜਾਂ ਕੋਈ ਉਲਟ ਪਾਸਿਓਂ ਚੜ੍ਹਦਾ ਹੋਵੇ ਵੀ ਪਹਿਲਾਂ ਸਤਯੁੱਗ ਦੇ ਵਿੱਚ ਇੱਧਰੋਂ ਚੜ੍ਹਦਾ ਸੀ, ਕਲਯੁੱਗ 'ਚ ਇੱਧਰੋਂ ਚੜ੍ਹਨ ਲੱਗ ਗਿਆ, ਉਹ ਨਹੀਂ। ਉਹ ਸਭ ਕੁਛ ਇੱਕੋ ਹੀ ਸਿਸਟਮ ਆ ਅਕਾਲ ਪੁਰਖ ਵਾਹਿਗੁਰੂ ਦਾ, ਜੋ ਕੁਦਰਤ ਉਹਨੇ ਬਣਾਈ ਆ, ਉਹ ਕੁਦਰਤ ਉਵੇਂ ਜਿੱਕੀ ਚੱਲਦੀ ਆ, ਆਪਣੀ ਕਾਰ ਕਰ ਰਹੀ ਆ ਕੁਦਰਤੀ, ਕੁਦਰਤ ਕਾਦਰ ਦੇ ਹੁਕਮ ਦੇ ਵਿੱਚ। ਹੁਕਮ ਉਸ ਅਕਾਲ ਪੁਰਖ ਵਾਹਿਗੁਰੂ ਦਾ ਹੀ ਹੈ। ਪਰ ਜੇ ਕਲਯੁੱਗ ਆ ਤਾਂ ਕਲਯੁੱਗ ਮਨੁੱਖ ਦੇ ਅੰਦਰ ਹੈ। ਈਰਖਾ ਭਰੀ ਪਈ ਆ, ਜੈਲਸ, ਸਾੜਾ, ਇਹ ਕਲਯੁਗੀ ਜੀਵ ਨੇ ਜਿਨ੍ਹਾਂ ਦੇ ਅੰਦਰ ਇਹ ਆ। ਜਿਸ ਕੇ ਅੰਦਰ ਤਾਤ ਪਰਾਈ ਹੋਵੇ ਉਸ ਕਾ ਕਦੇ ਨਾ ਹੋਵੀ ਭਲਾ। ਗੁਰਬਾਣੀ 'ਚ ਪੰਕਤੀ ਆ ਜੀ, ਮੈਂ ਕੋਲੋਂ ਨਹੀਂ ਕਿਹਾ। ਜਿਹਦੇ ਅੰਦਰ ਤਾਤ ਪਰਾਈ ਆ ਨਾ, ਦੂਜਿਆਂ ਤੇ ਸੜਦਾ ਬਲਦਾ ਹੀ ਰਹਿੰਦਾ, ਤਪਿਆ ਹੀ ਰਹਿੰਦਾ ਦੂਜਿਆਂ ਤੇ, ਉਹਦਾ ਕਦੇ ਵੀ ਭਲਾ ਨਹੀਂ ਹੋਣਾ। ਗੁਰੂ ਨਾਨਕ ਸਾਹਿਬ ਦੀ ਬਾਣੀ ਕਹਿੰਦੀ ਆ, ਜਿਸ ਕੇ ਅੰਦਰ ਤਾਤ ਪਰਾਈ ਹੋਵੇ ਤਿਸ ਕਾ ਕਦੇ ਨਾ ਹੋਵੇ ਭਲਾ। ਚੋ ਸੋ ਮਹਾਰਾਜ ਕਹਿੰਦੇ ਨੇ ਅਗਲੇ ਬੰਦ 'ਚ, ਆਸਾ ਮਹੱਲਾ ਪੰਜਵਾਂ, ਬੁੱਧ ਪਰਗਾਸ ਭਈ ਮਤ ਪੂਰੀ, ਤਾਂ ਤੇ ਬਿਨਸੀ ਦੁਰਮਤ ਦੂਰੀ। ਵਾਹ, ਮਹਾਰਾਜ ਕਹਿੰਦੇ ਹੇ ਭਾਈ, ਗੁਰੂ ਦੀ ਕਿਰਪਾ ਨਾਲ ਬੁੱਧੀ ਵਿੱਚ ਬੁੱਧੀ ਵਿੱਚ ਆਤਮਿਕ ਜੀਵਨ ਦਾ ਚਾਨਣ ਹੋ ਗਿਆ ਹੈ, ਮੇਰੀ ਅਕਲ ਉਕਾਈ ਹੀਣ ਹੋ ਗਈ ਹੈ। ਹੁਣ ਮੇਰੇ ਅੰਦਰ ਕੋਈ ਵੀ ਕਿਸੇ ਕਿਸਮ ਦਾ ਮੜੱਪਣ ਨਹੀਂ ਰਿਹਾ, ਕੋਈ ਮੇਰੀ ਮਾੜੀ ਸੋਚ ਨਹੀਂ ਰਹੀ, ਮਾੜੀ ਬੋਲੀ ਨਹੀਂ ਰਹੀ, ਮਾੜਾ ਸੁਭਾਅ ਨਹੀਂ ਰਿਹਾ, ਮਾੜੀ ਬਿਰਤੀ ਨਹੀਂ ਰਹੀ। ਹੋਇਆ ਕਦੋਂ? ਬੁੱਧ ਪ੍ਰਗਾਸ ਭਈ ਮਤ ਪੂਰੀ, ਗੁਰੂ ਦੀ ਕਿਰਪਾ ਨਾਲ ਇਹ ਮੱਤ ਸੋਹਣੀ ਹੋ ਜਾਂਦੀ ਆ। ਵਹਿਮ ਭਰਮ, ਕਰਮ ਕਾਂਡ, ਵਿਸੇ ਵਿਕਾਰ, ਜੈਲਸ, ਸਾੜਾ, ਹੰਕਾਰ ਦੂਰ ਹੋ ਜਾਂਦਾ ਜਦੋਂ ਮਨੁੱਖ ਦੇ ਐਨ ਸਾਫ ਸੁਥਰੀ ਫਿਰ ਮੱਤ ਹੋ ਜਾਂਦੀ ਆ, ਫਿਰ ਜੀਵਨ ਲੇਖੇ ਲੱਗਦਾ, ਮਨੁੱਖਾ ਜਨਮ ਫੇਰ ਲੇਖੇ ਲੱਗਦਾ ਜੀ। ਜੀਂਦੇ ਜੀ ਲੇਖੇ ਲਾਉਣਾ ਗੁਰੂ ਦੇ।
ਮਰਨ ਤੋਂ ਬਾਅਦ ਨਹੀਂ, ਮਰਨ ਤੋਂ ਬਾਅਦ ਤਾਂ ਮਹਾਰਾਜ ਨੇ ਦੱਸਿਆ ਵੀ ਇਹ ਪਤਾ ਨਹੀਂ ਕਿੱਥੇ ਜਾ ਕੇ ਸਮਾਉਂਦੀਆਂ ਨੇ ਰੂਹਾਂ। ਜਿਹੜੇ ਗੁਰੂ ਪਿਆਰ ਵਾਲੇ ਨੇ ਉਹ ਗੁਰੂ ਚਰਨਾਂ ਵਿੱਚ ਹੀ ਸਮਾਏ ਰਹਿੰਦੇ ਨੇ। ਕਿਵੇਂ ਸਮਾਏ ਰਹਿੰਦੇ ਨੇ, ਆਪਾਂ ਗੱਲ ਕਰੀਏ ਅਰਦਾਸ ਵਿੱਚ ਪੰਕਤੀ ਆਪਾਂ ਪੜ੍ਹਦੇ ਹਾਂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਸ਼ਹੀਦ ਸਿੰਘ ਸਿੰਘਣੀਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ ਵਾਹਿਗੁਰੂ। ਆਪਾਂ ਪੈਰਾ ਪੜ੍ਹਦੇ ਹਾਂ ਨਾ ਇਹ। ਫਿਰ ਇਹ ਗੁਰੂ ਨਾਲ ਜੁੜੀਆਂ ਹੋਈਆਂ ਜਿਹੜੀਆਂ ਰੂਹਾਂ ਨੇ ਉਹ ਗੁਰੂ ਦੇ ਚਰਨਾਂ ਵਿੱਚ ਹੀ ਸਮਾਈਆਂ ਰਹਿੰਦੀਆਂ। ਜਿੱਥੇ ਗੁਰੂ ਦਾ ਨਾਂ ਲਿਆ ਜਾਂਦਾ ਉੱਥੇ ਉਹਨਾਂ ਦਾ ਨਾਂ ਲਿਆ ਜਾਂਦਾ। ਜਿੰਨਾ ਸਤਿਕਾਰ ਸਤਿਗੁਰਾਂ ਨੂੰ ਦਿੰਦਾ ਮਨੁੱਖ, ਓਨਾ ਹੀ ਉਹਨਾਂ ਨੂੰ ਮਿਲਦਾ ਸਾਰੀ ਸੰਸਾਰ ਦੇ ਵਿੱਚ। ਇਹ ਮੰਨ ਲਓ ਵੀ ਇਹ ਸਮਾਏ ਹੋਏ ਆ ਗੁਰੂ ਦੇ ਚਰਨਾਂ ਵਿੱਚ। ਜੀਂਦੇ ਜੀ ਸਮਾ ਗਏ, ਆਪਣਾ ਆਪ ਕੁਰਬਾਨ ਕਰਕੇ ਗੁਰੂ ਦੇ ਲੇਖੇ ਜੀਵਨ ਲੱਗ ਗਿਆ, ਗੁਰੂ ਦਾ ਰੂਪ ਹੀ ਹੋ ਗਏ ਇੱਕ ਮਿੱਕ। ਅੱਗੇ ਮਹਾਰਾਜ ਨੇ ਦੱਸਿਆ, ਤਾਤੇ ਬਿਨਸੀ ਦੁਰਮਤ ਦੂਰੀ, ਬੁੱਧ ਪ੍ਰਗਾਸ ਭਈ ਮਤ ਪੂਰੀ। ਤਾਂ ਤੇ ਬਿਨਸੀ ਦੁਰਮਤ ਦੂਰੀ, ਗੁਰੂ ਦੀ ਕਿਰਪਾ ਨਾਲ ਮੇਰੀ ਬੁੱਧੀ ਵਿੱਚ ਆਤਮਿਕ ਜੀਵਨ ਦਾ ਚਾਨਣ ਹੋ ਗਿਆ ਹੈ, ਮੇਰੀ ਅਕਲ ਉਕਾਈ ਹੀਣ ਹੋ ਗਈ ਹੈ। ਇਸ ਦੀ ਸਹਾਇਤਾ ਨਾਲ, ਤਾਂ ਤੇ ਬਿਨਸੀ ਦੁਰਮਤ ਦੂਰੀ, ਇਸ ਦੀ ਸਹਾਇਤਾ ਨਾਲ ਮੇਰੀ ਭੈੜੀ ਮੱਤ ਦਾ ਨਾਸ ਹੋ ਗਿਆ ਹੈ, ਮੇਰੀ ਪਰਮਾਤਮਾ ਨਾਲੋਂ ਵਿੱਥ ਮਿਟ ਗਈ ਹੈ। ਜਿਹੜੀ ਵਿੱਥ ਪਈ ਹੋਈ ਸੀ ਹੁਣ ਇੱਕ ਮਿੱਕ ਹੋ ਗਏ, ਵਿੱਥ ਮਿਟ ਗਈ। ਵਿੱਥ ਮਿਟਣ ਦਾ ਮਤਲਬ ਆ ਇੱਕ ਮਿੱਕ ਹੋ ਗਏ, ਜੁੜ ਗਏ। ਪਹਿਲਾਂ ਵਿੱਥ ਕਾਹਦੀ ਸੀ? ਵਹਿਮਾਂ ਭਰਮਾਂ ਦੀ, ਕਰਮਾਂ ਕਾਂਡਾਂ ਦੀ, ਵਿਸ਼ਿਆਂ ਵਿਕਾਰਾਂ ਦੀ ਮਾੜੀ ਮੱਤ। ਹੁਣ ਉਹ ਮਾੜੀ ਮੱਤ ਦੂਰ ਹੋ ਗਈ ਤੇ ਗੁਰਮਤਿ ਆ ਗਈ। ਗੁਰਮਤਿ ਆਉਣ ਦੇ ਨਾਲ ਹੀ ਗੁਰੂ ਦੇ ਨਾਲ ਮੇਲ ਜੋਲ ਹੋ ਗਿਆ। ਐਸੀ ਗੁਰਮਤਿ ਪਾਈਏ ਪਾਈਅਲੇ, ਐਸੀ ਗੁਰਮਤਿ ਪਾਈਅਲੇ, ਬੂੜਤ ਘੋਰ ਅੰਧ ਕੂਪ ਮਹਿ ਨਿਕਸਿਓ ਮੇਰੇ, ਨਿਕਸਿਓ ਮੇਰੇ ਭਾਈ ਰੇ। ਮਹਾਰਾਜ ਕਹਿੰਦੇ ਮੈਂ ਗੁਰੂ ਪਾਸੋਂ ਅਜਿਹੀ ਮੱਤ ਪ੍ਰਾਪਤ ਕਰ ਲਈ ਹੈ। ਗੁਰੂ ਪਾਸੋਂ ਕੌਣ? ਗੁਰੂ ਕੌਣ? ਸ਼ਬਦ ਗੁਰੂ, ਸੁਰਤ ਧੁਨ ਚੇਲਾ। ਗੁਰਬਾਣੀ 'ਚ ਪੰਕਤੀ ਹੈ ਵੀ ਗੁਰੂ ਸ਼ਬਦ ਹੈ ਤੇ ਜਿਹੜੀ ਆ ਸੁਰਤ ਆ ਇਹ ਉਹਦੀ ਚੇਲੀ ਆ ਸ਼ਬਦ ਗੁਰੂ ਦੀ। ਜਦੋਂ ਸ਼ਬਦ ਗੁਰੂ ਦੇ ਨਾਲ ਸੁਰਤ ਮਿਲਦੀ ਹੈ ਫਿਰ ਇਹ ਪ੍ਰਾਪਤੀਆਂ ਹੁੰਦੀਆਂ ਨੇ। ਐਸੀ ਗੁਰਮਤਿ ਪਾਈਅਲੇ, ਬੂੜਤ ਘੋਰ ਅੰਧ ਕੂਪ ਮਹਿ ਨਿਕਸਿਓ ਮੇਰੇ ਭਾਈ ਰੇ। ਗੁਰੂ ਪਾਸੋਂ ਅਜਿਹੀ ਮੱਤ ਪ੍ਰਾਪਤ ਕਰ ਲਈ ਹੈ ਜਿਸ ਦੀ ਸਹਾਇਤਾ ਨਾਲ ਮੇਰੇ ਵੀਰ ਮੈਂ ਮਾਇਆ ਦੇ ਘੁੱਪ ਹਨੇਰੇ ਖੂਹ ਵਿੱਚੋਂ ਡੁੱਬਦਾ ਡੁੱਬਦਾ ਬਚ ਨਿਕਲਿਆ ਹਾਂ। ਘੁੱਪ ਹਨੇਰਾ ਖੂਹ, ਉਹਦੇ ਵਿੱਚ ਡਿੱਗਦਾ ਡਿੱਗਦਾ ਬਚ ਗਿਆ, ਨਿਕਲ ਆਇਆ ਹਾਂ, ਬਾਹਰ ਨਿਕਲ ਗਿਆ। ਰਹਾਉ। ਮਹਾ ਅਗਾਹ ਅਗਨ ਕਾ ਸਾਗਰ, ਗੁਰ ਬੋਹਤ ਤਾਰੇ ਰਤਨਾਗਰ। ਮਹਾਰਾਜ ਸਮਝਾਉਣਾ ਕਰਦੇ ਨੇ, ਹੇ ਭਾਈ, ਇਹ ਸੰਸਾਰ ਤ੍ਰਿਸ਼ਨਾ ਦੀ ਅੱਗ ਦਾ ਇੱਕ ਬੜਾ ਅਥਾਹ ਸਮੁੰਦਰ ਹੈ, ਵੱਡਾ, ਜਿਹਦਾ ਕੋਈ ਹੱਦ ਬੰਨਾ ਨਹੀਂ ਹੈ। ਐਡਾ ਵੱਡਾ ਸਮੁੰਦਰ ਆ ਤ੍ਰਿਸ਼ਨਾ ਦੀ ਅੱਗ ਦਾ, ਵੱਡਾ ਸਮੁੰਦਰ ਹੈ। ਪਰ ਇਹਦਾ ਪਾਰਲਾ ਬੰਨਾ ਦਿਖਾਉਂਦਾ ਕੌਣ ਆ? ਗੁਰ ਬੋਹਤ ਤਾਰੇ ਰਤਨਾਗਰ। ਰਤਨਾਂ ਦੀ ਖਾਨ ਗੁਰੂ ਮਾਨੋ ਜਹਾਜ਼ ਹੈ ਜੋ ਇਸ ਸਮੁੰਦਰ ਵਿੱਚੋਂ ਪਾਰ ਲੰਘਾ ਲੈਂਦਾ ਹੈ। ਤ੍ਰਿਸ਼ਨਾ ਦੀ ਅੱਗ ਦੇ ਸਮੁੰਦਰ ਵਿੱਚੋਂ ਗੁਰੂ ਦਾ ਗਿਆਨ ਹੀ ਪਾਰ ਲੰਘਾਉਂਦਾ। ਨਹੀਂ ਤ੍ਰਿਸ਼ਨਾ ਦੀ ਅੱਗ ਨਹੀਂ ਬੁਝਦੀ, ਇਹਦੇ ਵਿੱਚ ਹੀ ਸੜਦਾ ਰਹਿੰਦਾ ਇਨਸਾਨ, ਡੁੱਬਿਆ ਰਹਿੰਦਾ, ਫਸਿਆ ਰਹਿੰਦਾ ਦਲਦਲ ਵਿੱਚ, ਤ੍ਰਿਸ਼ਨਾ ਦੀ ਅੱਗ ਦੇ ਦਲਦਲ ਦੇ ਵਿੱਚ ਫਸਿਆ ਰਹਿੰਦਾ ਮਨੁੱਖ। ਬੜਾ ਔਖਾ ਜੀਵਨ ਬਸਰ ਹੁੰਦਾ ਫਿਰ। ਦੁਰਤ ਦੁੱਤਰ ਵਾਹਿਗੁਰੂ ਦੁੱਤਰ ਅੰਧ ਬਿਖਮ ਇਹ ਮਾਇਆ। ਇਹ ਮਾਇਆ ਮਾਨੋ ਇੱਕ ਸਮੁੰਦਰ ਹੈ ਜਿਸ ਵਿੱਚੋਂ ਪਾਰ ਲੰਘਣਾ ਔਖਾ ਹੈ, ਜਿਸ ਵਿੱਚ ਘੁੱਪ ਹਨੇਰਾ ਹੀ ਹਨੇਰਾ ਹੈ। ਗੁਰ ਪੂਰੇ ਪ੍ਰਗਟ ਮਾਰਗ ਦਿਖਾਇਆ। ਹੇ ਵੀਰ, ਇਸ ਵਿੱਚੋਂ ਪਾਰ ਲੰਘਣ ਲਈ ਪੂਰੇ ਗੁਰੂ ਨੇ ਮੈਨੂੰ ਸਾਫ਼ ਰਸਤਾ ਵਿਖਾ ਦਿੱਤਾ। ਇਸ ਵਿੱਚੋਂ ਪਾਰ ਲੰਘਣ ਲਈ ਪੂਰੇ ਗੁਰੂ ਨੇ ਮੈਨੂੰ ਸਾਫ਼ ਰਸਤਾ ਵਿਖਾ ਦਿੱਤਾ। ਉਹ ਸਾਫ਼ ਰਸਤਾ ਕਿਹੜਾ? ਗੁਰੂ ਦੀ ਮੱਤ, ਗੁਰੂ ਦਾ ਗਿਆਨ, ਗੁਰੂ ਦੇ ਸਿਧਾਂਤ 'ਤੇ ਚੱਲਣਾ, ਆਪਣਾ ਜੀਵਨ ਚਲਾਉਣਾ, ਬਿਲਕੁਲ ਸਾਫ਼ ਰਸਤਾ। ਜੇ ਕਰਮਾਂ ਕਾਂਡਾਂ ਵਿੱਚ ਜਾਂ ਰੋਹ ਰੀਤੀਆਂ ਰਸਮਾਂ ਰਿਵਾਜਾਂ ਵਿੱਚ ਹੀ ਫਸਿਆ, ਫੇਰ ਵੀ ਨਹੀਂ ਨਿਕਲਣਾ। ਜਿੰਨੀਆਂ ਮਰਜ਼ੀ ਰਸਮ ਰਿਵਾਜਾਂ ਕਰੀ ਚੱਲ। ਰਸਮ ਰਿਵਾਜ ਵੀ ਆ ਸਾਡੇ ਧਰਮ ਵਿੱਚ ਆਹ ਚੱਲਦਾ ਨਾ, ਜਿਹੜੇ ਧਰਮ ਅੱਡੋ ਅੱਡੀ ਆਪਣੇ ਬਣਾਏ ਆ, ਧਰਮ ਤਾਂ ਇੱਕੋ ਹੀ ਆ। ਜੋ ਕੁਦਰਤ ਪੈਦਾ ਕਰਦੀ ਆ ਇਸਤਰੀ ਪੁਰਸ਼ ਇੱਕ ਧਰਮ ਹੀ ਆ। ਮਨੁੱਖ ਮਨੁੱਖਾ ਧਰਮ ਇੱਕੋ ਹੀ ਹੈ। ਮਨੁੱਖਾ ਜਨਮ ਇੱਕ ਬਹੁਤ ਉੱਚਾ ਧਰਮ ਆ। ਚੁਰਾਸੀ ਲੱਖ ਗੇੜ ਦੇ ਵਿੱਚੋਂ ਜਿਹੜੀ ਉੱਤਮ ਜੂਨੀ ਆ ਇਹ। ਇਹ ਤਾਂ ਬਹੁਤ ਵਧੀਆ ਧਰਮ ਬਣਾਇਆ ਮਹਾਰਾਜ ਨੇ ਤੇ ਪਰ ਵੰਡੀਆਂ ਪਾਤੀਆਂ।
ਵੰਡੀਆਂ ਪਾਉਣ ਵਾਲੇ ਕਹਿੰਦੇ ਆ ਇਹ ਐਂ ਹੁੰਦਾ ਜੀ, ਉਹ ਐਂ ਹੁੰਦਾ। ਮਹਾਰਾਜ ਕਹਿੰਦੇ ਗੁਰ ਪੂਰੇ ਪ੍ਰਗਟ ਮਾਰਗ ਦਿਖਾਇਆ। ਗੁਰੂ ਪੂਰਾ ਪ੍ਰਗਟ ਹੋ ਗਿਆ, ਹਿਰਦੇ ਘਰ ਵਿੱਚ ਗੁਰੂ ਦਾ ਗਿਆਨ ਪ੍ਰਗਟ ਹੋ ਗਿਆ ਤੇ ਪਾਰ ਲੰਘਣ ਲਈ ਇਸ ਸੰਸਾਰ ਸਮੁੰਦਰ ਵਿੱਚੋਂ, ਤ੍ਰਿਸ਼ਨਾ ਦੇ ਅੱਗ ਦੇ ਸਮੁੰਦਰ ਵਿੱਚੋਂ ਪਾਰ ਨਿਕਲਣ ਵਾਸਤੇ ਪੂਰੇ ਗੁਰੂ ਨੇ ਮੈਨੂੰ ਸਾਫ਼ ਰਸਤਾ ਵਿਖਾ ਦਿੱਤਾ। ਹੁਣ ਉਹਦੇ ਵਿੱਚ ਕੋਈ ਟੋਏ ਟਿੱਬੇ ਨਹੀਂ ਹੈ। ਟੋਏ ਟਿੱਬੇ ਕਿਹੜੇ? ਆਹੀ ਵਹਿਮਾਂ ਭਰਮਾਂ ਕਰਮਾਂ ਕਾਂਡਾਂ ਦੇ, ਵੀ ਆਹ ਦਿਨ ਆਹ ਕੰਮ ਕਰਨਾ, ਆਹ ਮਹੀਨੇ 'ਚ ਆਹ ਕੰਮ ਕਰਨਾ, ਕਰਮ ਕਾਂਡ ਨਹੀਂ ਨਾ। ਇੱਥੇ ਤਾਂ ਸਾਫ਼ ਸੁਥਰਾ ਰਸਤਾ ਦਿਖਾਤਾ ਮਹਾਰਾਜ ਸੱਚੇ ਪਾਤਸ਼ਾਹ ਨੇ ਵੀ ਮਨੁੱਖ ਤੂੰ ਆਪਣੀ ਸੱਚੀ ਸੁੱਚੀ ਕਿਰਤ ਕਮਾਈ ਕਰ, ਵੰਡ ਕੇ ਛਕ ਤੇ ਪ੍ਰਮਾਤਮਾ ਦਾ ਨਾਮ ਜਪ। ਬਿਲਕੁਲ ਸਿੱਧਾ ਸਾਫ਼ ਰਸਤਾ, ਕੁਛ ਨਹੀਂ ਕਰਨ ਦੀ ਲੋੜ। ਵਿਰਲਿਆਂ ਨੂੰ ਛੱਡ ਕੇ ਨੱਬੇ ਪਰਸੈਂਟ ਲੋਕ ਕਹਿ ਲੈਂਦੇ ਆ, ਕੋਈ ਕਿਧਰੇ ਨੂੰ ਚੱਕੀ ਫਿਰਦਾ ਮੂੰਹ, ਕੋਈ ਕਿਧਰੇ ਨੂੰ ਚੱਕੀ ਗੱਡੀ ਤੁਰਿਆ ਚੱਕੀ ਜਾਂਦਾ, ਫਲਾਨੇ ਥਾਂ ਜਾਣਾ ਆ। ਮੈਂ ਦੇਖਦਾ ਇੱਕ ਦੂਜੇ ਨੂੰ ਆਵਾਜ਼ਾਂ ਮਾਰਦੇ, ਫਲਾਨੇ ਆਪਾਂ ਫਲਾਨੇ ਥਾਂ ਚੱਲਣਾ, ਤੁਸੀਂ ਜਾਣਾ, ਮੈਂ ਵੀ ਜਾਊਂਗੀ। ਇਹ ਝਮੇਲਾ।